ਸਵਾਗਤ ਹੈ ਜੀ ਤੁਹਾਡਾ gurmat sedhan channel ਦੇ ਉੱਤੇ। ਪੰਥ ਦੇ ਅੰਦਰ ਇੱਕ ਅੱਜ ਵੱਡੀ ਹਲਚਲ ਹੋਈ ਹੈ, ਬਹੁਤ ਇਤਿਹਾਸਕ ਤੇ ਵੱਡੀ ਘਟਨਾ ਹੋਈ ਹੈ। ਇਹ ਘਟਨਾ ਬਾਰੇ shiromani akali dal ਦੇ ਜਿਹੜੇ ਮੁੱਖ ਬੁਲਾਰੇ ਦਲਜੀਤ ਸਿੰਘ ਚੀਮਾ, ਉਹਨਾਂ ਨੇ ਦੱਸਿਆ ਹੈ ਕਿ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ ਆਲਰੇਡੀ ਅਕਾਲ ਤਖਤ ਸਾਹਿਬ ਦੇ ਵੱਲੋਂ, ਉਹਨਾਂ ਦੇ ਵੱਲੋਂ ਅੱਜ ਵਰਕਿੰਗ ਕਮੇਟੀ ਨੂੰ ਇੱਕ ਆਪਣਾ ਅਸਤੀਫਾ ਲਿਖਤੀ ਰੂਪ ਵਿੱਚ ਭੇਜ ਦਿੱਤਾ ਹੈ ਕਿ ਮੈਂ akali dal ਦੇ ਪ੍ਰਧਾਨ ਵਜੋਂ ਅਸਤੀਫਾ ਦਿੰਦਾ ਹਾਂ। ਜਿਉਂ ਹੀ ਖਬਰ ਆਈ, ਬਹੁਤ ਸਾਰੀ ਹਲਚਲ ਮੱਚ ਗਈ ਹੈ। ਵੱਖ-ਵੱਖ ਚੈਨਲਾਂ 'ਤੇ ਚਰਚਾ ਹੋ ਰਹੀ ਹੈ, ਪੰਥਕ ਹਲਕਿਆਂ 'ਚ ਚਰਚਾ ਹੋ ਰਹੀ ਹੈ ਤੇ ਇਸ ਦੇ ਰਿਐਕਸ਼ਨ ਆਉਣੇ ਵੀ ਸ਼ੁਰੂ ਹੋ ਗਏ ਨੇ, ਜਿਸ ਦੇ ਵਿੱਚ ਸਭ ਤੋਂ ਵੱਧ ਜਿਹੜਾ ਰਿਐਕਟ ਕੀਤਾ ਤੈਸ਼ ਤੇ ਗੁੱਸੇ ਦੇ ਮਿਲਗੋਭੇ ਦੇ ਵਿੱਚ, ਉਹ ਹਨ ਵਿਰਸਾ ਸਿੰਘ ਵਲਟੋਹਾ। ਉਹਨਾਂ ਨੇ ਦੈਨਿਕ ਸਵੇਰਾ ਚੈਨਲ ਦੇ ਉੱਤੇ ਆਡੀਓ ਕਾਲ ਤੇ ਬੋਲਦਿਆਂ ਇਹ ਗੱਲ ਕਹੀ ਆ ਕਿ ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਤੇ ਵਰਦੇ ਉਹ ਨਜ਼ਰ ਆਏ ਨੇ ਕਿ ਇਸ ਉਹਨਾਂ ਦਾ ਕਹਿਣ ਦਾ ਭਾਵ ਸੀ ਇਸ ਪਿੱਛੇ ਸਭ ਤੋਂ ਵੱਧ ਜਿਹੜੇ ਰੋਲ ਅਦਾ ਕਰ ਰਹੇ ਸੀ ਜਿਹੜੇ ਬਾਗੀ ਆਪਣੇ ਆਪ ਨੂੰ ਕਹਾਉਂਦੇ ਨੇ ਉਹ, ਤੇ ਉਹਨਾਂ ਦੇ ਨਾਲ ਜਥੇਦਾਰ ਹਰਪ੍ਰੀਤ ਸਿੰਘ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ। ਉਹਨਾਂ ਨੇ ਨਿਹੋਰਾ ਮਾਰਦਿਆਂ ਕਿਹਾ ਵਲਟੋਹਾ ਜੀ ਨੇ ਕਿ ਹੁਣ ਹਰਪ੍ਰੀਤ ਸਿੰਘ ਉਹ akali dal ਦੇ ਪ੍ਰਧਾਨ ਬਣ ਲੈਣ ਤੇ ਬਾਕੀ ਉਹਨਾਂ ਨੂੰ ਹੁਣ ਬਣਾ ਲੈਣ, ਉਹਨਾਂ ਨੂੰ ਹੁਣ ਚੰਗਾ ਮੌਕਾ ਮਿਲਿਆ ਹੋਇਆ। ਉਹਨਾਂ ਨੇ ਆਪਣਾ ਗੁੱਸਾ ਕੱਢਦਿਆਂ ਸਾਰੇ ਜਥੇਦਾਰਾਂ ਨੂੰ ਇੱਕ ਕਟਹਿਰੇ 'ਚ ਖੜ੍ਹਾ ਕੀਤਾ, ਬਹੁਤ ਗੰਭੀਰ ਦੋਸ਼ ਲਾਏ ਆ ਔਰ ਬੜਾ ਅਗਰੈਸਿਵ ਮਾਹੌਲ ਦੇ ਵਿੱਚ ਇਹ ਕਿਹਾ ਕਿ ਸਾਡੇ ਜਿਹੜੇ ਜਥੇਦਾਰ ਨੇ, ਸਾਡੇ ਕੋਲ ਤਿੰਨ ਜਥੇਦਾਰ ਨੇ ਪੰਜਾਬ 'ਚ, ਤੇ ਤਿੰਨੇ ਜਥੇਦਾਰ ਵਿਦੇਸ਼ਾਂ ਦੀ ਧਰਤੀ 'ਤੇ ਬਾਰ-ਬਾਰ ਦੌਰੇ ਕਰਦੇ ਨੇ। ਕਹਿਣ ਲੱਗੇ ਆ ਕਿ ਇਸ ਵੇਲੇ ਵੀ ਅਨੰਦਪੁਰ ਸਾਹਿਬ ਵਾਲੇ ਤੇ ਦਮਦਮਾ ਸਾਹਿਬ ਵਾਲੇ ਜਥੇਦਾਰ ਉਹ ਵਿਦੇਸ਼ ਗਏ ਹੋਏ ਨੇ। ਤੇ ਜਥੇਦਾਰਾਂ ਦਾ ਕੰਮ, ਕਹਿੰਦਾ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਦੇ ਗਰੀਬਾਂ, ਮਜ਼ਲੂਮਾਂ, ਮਜ਼ਦੂਰਾਂ ਦੇ ਵਿਹੜਿਆਂ 'ਚ ਗਏ ਹੋ? ਤੁਹਾਡਾ ਕੰਮ ਹੈ ਅਸਲ ਸਿੱਖੀ ਦਾ ਪ੍ਰਚਾਰ ਕਰਨਾ, ਤੇ ਤੁਸੀਂ ਦੇਸ਼ਾਂ ਵਿਦੇਸ਼ਾਂ 'ਚ ਘੁੰਮਦੇ ਫਿਰਦੇ ਹੋ, ਵੱਡਿਆਂ ਲੋਕਾਂ ਦੇ ਤੁਸੀਂ ਜਾ ਕੇ ਵਿਆਹਾਂ ਸ਼ਾਦੀਆਂ ਦੁੱਖਾਂ ਸੁੱਖਾਂ 'ਚ ਜਾਂਦੇ ਹੋ, ਗਰੀਬਾਂ ਦੇ ਤੁਸੀਂ ਜਾਂਦੇ ਨਹੀਂ। ਤੁਹਾਡਾ ਕੰਮ ਪ੍ਰਚਾਰ ਕਰਨਾ ਸਿੱਖੀ ਦਾ। ਉਹਨਾਂ ਦਾ ਕਹਿਣ ਦਾ ਭਾਵ ਇਹ ਸੀ ਕਿ ਤੁਸੀਂ ਜਿਹੜੇ ਕੰਮ ਕਰਨੇ ਆਪਣੀ ਡਿਊਟੀ ਉਹ ਕਰਦੇ ਨਹੀਂ ਹੈ ਤੇ ਤੁਸੀਂ ਹੋਰਾਂ ਕੰਮਾਂ ਵਿੱਚ ਦਖਲ ਅੰਦਾਜ਼ੀ ਕਰ ਰਹੇ ਹੋ ਤੇ ਤੁਸੀਂ ਬਸ ਐਸ਼ ਪ੍ਰਸਤੀਆਂ ਕਰ ਰਹੇ ਹੋ। ਇੱਦਾਂ ਉਹਨਾਂ ਦਾ ਪ੍ਰਭਾਵ ਸੀ ਦੇਣ ਦਾ।
ਤੇ ਪੱਤਰਕਾਰ ਉਹਨਾਂ ਨੂੰ ਪੁੱਛਦੇ ਨੇ ਕਿ ਵੀ ਤੁਸੀਂ ਸ਼ੱਕੀ ਕਿਉਂ ਕਹਿੰਦੇ ਹੋ ਉਹਨਾਂ ਨੂੰ, ਕਿ ਉਹ ਦੇਸ਼ ਵਿਦੇਸ਼ ਜਾਣਾ ਉਹਨਾਂ ਦਾ ਸ਼ੱਕ ਕਿਉਂ ਕਰਦੇ ਹੋ? ਫਿਰ ਉਹਨਾਂ ਨੇ ਕਿਹਾ ਵੀ ਨਹੀਂ, ਮੈਂ ਸ਼ੱਕ ਨਹੀਂ ਕਰਦਾ। ਕਹਿੰਦੇ ਵੀ ਕਿ ਉਹ ਅਸਲੀ ਡਿਊਟੀ ਨਹੀਂ ਕਰ ਰਹੇ ਆਪਣੀ। ਸੋ ਇਸ ਤਰ੍ਹਾਂ ਉਹਨਾਂ ਨੇ ਵਿੰਗੇ ਟੇਢੇ ਸਿੱਧੇ ਸਿੱਧੇ ਢੰਗ ਨਾਲ ਆਪਣਾ ਗੁੱਸਾ ਕੱਢਿਆ ਹੈ। ਤੇ ਔਰ ਨਾਲ ਹੀ ਜਦੋਂ ਕੁਝ ਚੈਨਲਾਂ ਦੇ ਉੱਤੇ ਭਾਈ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਪੁੱਛਿਆ ਜਾਂਦਾ, ਕਿਉਂਕਿ ਉਹ ਕਾਰਜਕਾਰੀ ਪ੍ਰਧਾਨ ਨੇ ਇਸ ਵੇਲੇ akali dal ਦੇ, ਤੇ ਉਹਨਾਂ ਨੇ ਬੜੇ ਹੀ ਸੀਮਿਤ ਸ਼ਬਦਾਂ 'ਚ ਬੜੇ ਹੀ ਗੰਭੀਰ ਬੋਲਾਂ ਦੇ ਨਾਲ ਕਿਹਾ ਕਿ ਹਾਂਜੀ, ਸਾਨੂੰ ਇਸ ਦੀ ਖਬਰ ਮਿਲੀ ਹੈ ਤੇ ਅਸੀਂ ਅਠਾਰਾਂ ਤਰੀਕ ਨੂੰ ਦੁਪਹਿਰ ਬਾਰਾਂ ਵਜੇ ਵਰਕਿੰਗ ਕਮੇਟੀ ਦੀ ਜਿਹੜੀ ਮੀਟਿੰਗ ਉਹ ਰੱਖ ਲਈ ਹੈ ਤੇ ਅਗਲਾ ਵਿਚਾਰ ਚਰਚਾ ਉੱਥੇ ਹੋਵੇਗੀ। ਉਹਨਾਂ ਨੇ ਬਸ ਇੰਨਾ ਹੀ ਕਿਹਾ। ਤੇ ਦੂਸਰੇ ਪਾਸੇ ਜਿਹੜਾ ਦੂਜਾ ਖੇਮਾ ਹੈ, ਜਿਹਨੂੰ akali dal ਸੁਧਾਰ ਲਹਿਰ ਕਿਹਾ ਜਾਂਦਾ, ਜਿਨ੍ਹਾਂ ਦੇ ਪ੍ਰੈਸ਼ਰ ਬਿਲਡ ਹੋਣ ਦੇ ਨਾਲ ਇਹ ਸਾਰਾ ਕੁਝ ਵਾਪਰਦਾ, ਉਹਨਾਂ ਨੇ ਲੋਕਾਂ ਵਿੱਚ ਜਾ ਕੇ ਇਸ ਗੱਲ ਨੂੰ ਪ੍ਰਚਾਰਿਆ ਤੇ ਕਿਉਂਕਿ ਉਹਨਾਂ ਨੇ ਝੁੰਦਾ ਕਮੇਟੀ ਨੂੰ ਆਪਣਾ ਮੁੱਖ ਆਧਾਰ ਬਣਾਇਆ ਸੀ, ਜਿਸ ਦੇ ਵਿੱਚ ਸਿਫਾਰਸ਼ਾਂ ਕੀਤੀਆਂ ਸੀ ਕਿ akali dal ਦਾ ਸਾਰਾ ਢਾਂਚਾ ਜਿਹੜਾ ਹੈਗਾ ਉਹ ਭੰਗ ਕਰ ਦਿੱਤਾ ਜਾਵੇ, ਨਵੇਂ ਸਿਰਿਓਂ ਭਰਤੀ ਹੋਵੇ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਸੁਧਾਰ ਉਹਦੇ ਵਿੱਚ ਕਰਨ ਦੀ ਗੱਲ ਕਹੀ ਸੀਗੀ। ਸੋ ਉਹਨਾਂ ਨੂੰ ਜਦੋਂ ਪੱਤਰਕਾਰਾਂ ਨੇ ਫੋਨ 'ਤੇ ਪੁੱਛਿਆ ਤੇ ਉਹ ਬੀਬਾ ਜੀ ਬੜਾ ਹੀ ਜੇਤੂ ਅੰਦਾਜ਼ ਵਿੱਚ ਗੱਲ ਕਰਦੇ ਨਜ਼ਰ ਆਏ ਨੇ। ਸੋ ਉਹਨਾਂ ਨੇ ਇਸ ਅਸਤੀਫੇ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਚਲੋ ਦੇਰ ਆਏ ਦਰੁਸਤ ਆਏ, ਪਰ ਇਹ ਝੁੰਦਾ ਕਮੇਟੀ ਤੋਂ ਬਾਅਦ ਹੀ ਉਹਨਾਂ ਨੂੰ ਆਪਣੇ ਆਪ ਹੀ ਰਿਸਪੈਕਟ ਨਾਲ ਅਸਤੀਫਾ ਦੇ ਦੇਣਾ ਚਾਹੀਦਾ ਸੀ ਤੇ ਤਾਂ ਕਿ ਇੰਨਾ ਜ਼ਿਆਦਾ ਜਿਹੜਾ ਖਿਲਾਰਾ ਉਹ ਨਾ ਵੱਧਦਾ। ਸੋ ਜਿਵੇਂ ਵੀ ਹੋਇਆ, ਇਸ ਵੇਲੇ ਇੱਕ ਵਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ shiromani akali dal ਤੋਂ ਆਪਣਾ ਅਸਤੀਫਾ ਦੇ ਦਿੱਤਾ ਹੈ। ਅਗਲਾ ਰਸਤਾ ਹੁਣ ਇਸ ਤੋਂ ਵੀ ਜੋਖਮ ਭਰਿਆ ਹੋਏਗਾ ਤੇ ਪੰਥਕ ਹਲਕਿਆਂ ਵਿੱਚ ਚੈਨਲਾਂ ਉੱਤੇ ਇਹ ਵਾਰ-ਵਾਰ ਡਿਬੇਟ ਹੋ ਰਹੀ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਦੇਣ ਨਾਲ ਜਿਹੜਾ ਪੰਥਕ ਸੰਕਟ ਹੈ, ਕ੍ਰਾਈਸਿਸ ਬਣਿਆ ਹੋਇਆ, ਇਹ ਹੁਣ ਠੀਕ ਹੋ ਜਾਊਗਾ? ਕੀ akali dal ਹੁਣ ਆਪਣੀਆਂ ਲੀਹਾਂ 'ਤੇ ਆ ਜਾਊਗਾ, ਉੱਭਰ ਜਾਊਗਾ? ਕਿ ਪੰਜਾਬ ਦੇ ਵਿੱਚ ਉਹ ਆਪਣੀ ਛਾਪ ਦੁਬਾਰਾ ਛੱਡ ਸਕੂਗਾ? ਸੋ ਪੰਥਕ ਵਿਚਾਰਵਾਨਾਂ ਦਾ ਇਹ ਵਿਚਾਰ ਹੈ ਕਿ ਨਹੀਂ, ਅਸਤੀਫਾ ਦੇਣਾ ਕੋਈ ਹੱਲ ਨਹੀਂ ਹੈ, ਇਹ ਸਿਰਫ ਇੱਕ ਪਹਿਲੀ ਸ਼ੁਰੂਆਤ ਹੈ, ਇਸ ਤੋਂ ਅੱਗੇ ਬਹੁਤ ਲੰਮੀ ਦੀਰਘ ਵਿਚਾਰ ਹੋਣੀ ਚਾਹੀਦੀ ਹੈ। ਸੋ ਸਾਰੀਆਂ ਧਿਰਾਂ ਨੂੰ, ਨੁਮਾਇੰਦਾ ਜਮਾਤਾਂ ਨੂੰ ਸ਼ਾਮਲ ਕਰਨਾ ਚਾਹੀਦਾ ਤੇ ਅੱਗੋਂ ਵਾਸਤੇ ਇਸ ਦੇ ਰਾਹ ਜਿਹੜੇ ਹੈਗੇ ਨੇ ਉਹ ਬੰਦ ਕਰਨੇ ਚਾਹੀਦੇ ਨੇ, ਜਿਹਦੇ ਵਿੱਚ ਪਰਿਵਾਰ ਪ੍ਰਸਤੀ, ਏਕਾਧਿਕਾਰ ਜਾਂ ਕੋਈ ਪੈਸੇ ਦਾ ਜ਼ੋਰ ਹੋਵੇ ਜਾਂ ਇੱਦਾਂ, ਇਸ ਚੀਜ਼ਾਂ ਸਾਰੀਆਂ ਬੰਦ ਹੋਣੀਆਂ ਚਾਹੀਦੀਆਂ।
ਸੋ akali dal ਸਿੱਖ ਕੌਮ ਦੀ ਸਰਮੌਰ ਸੰਸਥਾ ਹੈ, ਸੋ ਇਹਨੂੰ ਜਿੰਦਾ ਰੱਖਣਾ ਹਮੇਸ਼ਾ ਜ਼ਰੂਰਤ ਹੈ। ਪੰਜਾਬ ਦੀ ਖੇਤਰੀ, ਸਿਰਫ ਇਹ ਪੰਜਾਬ ਦੀ ਹੀ ਖੇਤਰੀ ਪਾਰਟੀ ਨਹੀਂ ਹੈ, ਇਹ ਵਰਲਡ ਵਾਈਡ ਖੇਤਰੀ ਪਾਰਟੀ ਹੈ। ਭਾਵ ਜਿੱਥੇ ਜਿੱਥੇ ਵੀ ਸਿੱਖਾਂ ਦੀ ਵਸੋਂ ਹੈ, ਉਹ ਕਿਸੇ ਵੀ ਕੰਟਰੀ 'ਚ ਹੋਵੇ, ਭਾਰਤ ਦੇ ਕਿਸੇ ਵੀ ਸਟੇਟ 'ਚ ਹੋਵੇ, akali dal ਸਾਰਿਆਂ ਦੀ ਹੀ ਨੁਮਾਇੰਦਗੀ ਕਰਨ ਦਾ ਹੱਕਦਾਰ ਹੋਣਾ ਚਾਹੀਦਾ। ਅਤੇ ਇਹਨੂੰ ਇਸ ਤਰ੍ਹਾਂ ਨਹੀਂ ਕਿ ਅਸੀਂ ਇਹ ਸਿਰਫ ਪੰਜਾਬ 'ਚ ਹੀ ਸਰਕਾਰ ਬਣਾਉਂਦਾ ਅਤੇ ਪੰਜਾਬ ਦੀ ਖੇਤਰੀ ਪਾਰਟੀ ਹੋ ਗਈ, ਨਹੀਂ, ਇਹ ਬਹੁਤ ਵਿਸ਼ਾਲ ਪਾਰਟੀ ਹੈ। ਇਸ ਦੀ ਸਲਾਮਤੀ ਹਰ ਸਿੱਖ ਅਰਦਾਸ ਕਰਦਾ, ਪਰ ਉਸ ਦਾ ਕੋਈ ਵਿਧੀ ਵਿਧਾਨ ਨਿਯਮ ਹੋਣੇ ਚਾਹੀਦੇ ਨੇ। ਸੋ ਇਸ ਤਰ੍ਹਾਂ ਪੰਥਕ ਹਲਕਿਆਂ ਵਿੱਚ ਇਸ ਦੀ ਫਿਰ ਖੁਸ਼ੀ ਵੀ ਪਾਈ ਜਾ ਰਹੀ ਹੈ ਅਤੇ ਅਰਦਾਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ akali dal ਆਪਣੀਆਂ ਲੀਹਾਂ 'ਤੇ ਚੱਲੇ ਅਤੇ ਇਸ ਨੂੰ ਸੁਹਿਰਦਤਾ ਦੇ ਨਾਲ ਇਸ ਮਸਲੇ ਨੂੰ ਨਜਿੱਠ ਲਿਆ ਜਾਵੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਜ਼ਰੂਰ ਦੱਸਣਾ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਦੀ ਕਿਰਪਾਲਤਾ ਕਰਨੀ ਹੈ, ਸ਼ੇਅਰ ਕਰਨਾ ਜੀ। ਧੰਨਵਾਦ।